ਆ ਵੀਡੀਓ ਦੇਖਿਓ ਇੱਕ ਵਾਰੀ।
भाइयों, इसने मेरे ऊपर झूठा केस लगाया था अपने बॉयफ्रेंड के कहने पे। उसका नाम है अंकुश, वो भी इसके साथ में भग गए हैं। अंकुश कल्लू। आ जाओ भैया, बगल में सुन लो। अरे भैया, तुमसे दुश्मनी नहीं है इसकी कर।
ਹੁਣ ਇੱਥੇ ਦੱਸੋ, ਤੁਸੀਂ ਅਗਰ ਹੁੰਦੇ ਤਾਂ ਤੁਸੀਂ ਕੀ ਕਰਦੇ? ਤੁਸੀਂ ਆਪਣੀ ਦੱਸਿਓ ਵੀ ਮੁੰਡੇ ਨੇ ਜੋ ਕੀਤਾ ਸਹੀ ਕੀਤਾ? ਯਾਰ ਦੇਖੋ, ਜਿਹਦਾ ਵਿਆਹ ਤੋਂ ਬਾਅਦ ਵੀ ਜਿਹਦੀ ਜਨਾਨੀ ਬਾਹਰ ਮੂੰਹ ਮਾਰੂਗੀ, ਹੋਟਲਾਂ 'ਚ ਘੁੰਮੂਗੀ, ਬੰਦੇ ਨੂੰ ਪੁੱਛੂਗੀ ਨਹੀਂ, ਉਹ ਬੰਦਾ ਦੱਸੋ ਮਜਬੂਰ ਹੋ ਕੇ ਕੀ ਕਰੂਗਾ, ਅੱਕ ਕੇ ਕੀ ਕਰੂਗਾ ਫਿਰ? ਫਿਰ ਤੁਹਾਨੂੰ ਪਤਾ ਜਿੱਥੇ ਦੁਨੀਆ 'ਚ ਬੇਗੈਰਤ ਵੀ ਰਹਿੰਦੇ ਆ ਤੇ ਫਿਰ ਅਣਖ ਵਾਲੇ ਵੀ ਹੈਗੇ ਆ, ਜ਼ਮੀਰ ਵਾਲੇ ਵੀ ਹੈਗੇ। ਅਗਲੇ ਜ਼ਮੀਰ ਜਾਗੀ, ਅਗਲੇ ਨੇ ਪਹੁੰਚਾ ਤਾ ਨਰਕਾਂ ਦੀ ਗੱਡੀ। ਠੀਕ ਆ, ਬਾਕੀ ਇਹਦੇ ਵਿੱਚ ਮੈਂ ਇਹ ਨਹੀਂ ਕਹਿੰਦਾ ਸਹੀ ਕੀਤਾ। ਜ਼ਿੰਦਗੀ ਮੁੰਡੇ ਦੀ ਵੀ ਖਰਾਬ ਹੋਈ, ਜ਼ਿੰਦਗੀ ਕੁੜੀ ਵਿਚਾਰੀ ਦੀ ਵੀ ਗਈ ਜਹਾਨੋਂ। ਇਹ ਹੋਇਆ ਤਾਂ ਗਲਤ ਹੈ, ਬਟ ਯਾਰ ਤੁਸੀਂ ਫਿਰ ਵੀ ਜਿੱਥੇ ਤੁਹਾਨੂੰ ਨਹੀਂ ਨਿਭਦੀ, ਤੁਸੀਂ ਡਿਵੋਰਸ ਦੇ ਦਿਓ, ਡਿਵੋਰਸ ਲੈ ਲਓ, ਛੱਡ ਦਿਓ। ਪਰ ਇੱਦਾਂ ਨਾ ਨਾ ਕਰੋ ਤੁਸੀਂ ਆਪਣਾ ਹਸਬੈਂਡ ਨੂੰ ਧੋਖਾ ਦੇ ਕੇ ਤੁਸੀਂ ਬਾਹਰ ਲੋਇਲਟੀ ਮੂੰਹ ਮਾਰੋ। ਤੁਹਾਡਾ ਅਗਰ ਤੁਹਾਡੇ ਨਾਲ ਹਸਬੈਂਡ ਤੁਹਾਡਾ ਲੋਇਲਟੀ ਨਾਲ ਚੱਲਦਾ, ਤੁਸੀਂ ਵੀ ਚੱਲੋ। ਅਗਰ ਤੁਹਾਡੀ ਨਹੀਂ ਨਿਭਦੀ, ਡਿਵੋਰਸ ਦੇ ਦਿਓ।